ਹਾਂ ਲਓ ਜੀ ਕਿਸਾਨ ਵੀਰੋ, ਆਪਾਂ ਫਿਰ ਪਹੁੰਚ ਗਏ ਹਾਂ kotkapura ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਅੱਜ ਬਾਈ ਜੀ ਛੇ ਸਤੰਬਰ ਦੋ ਹਜ਼ਾਰ ਪੱਚੀ ਤੇ ਅੱਜ ਇੱਕ ਹੀ ਟਰਾਲੀ ਆਈ ਆ, ਉਹ ਵੀ ਲੇਟ ਆਈ ਆ, ਸਾਢੇ ਸੱਤ ਟਾਈਮ ਹੋਣ ਵਾਲਾ। ਤੇ ਗਾਹਕ ਤੁਸੀਂ ਦੇਖ ਸਕਦੇ ਆ ਕਿੰਨੇ ਗਾਹਕ ਆ ਤੇ ਟਰਾਲੀ ਸਾਰੀ ਇੱਕ ਆਈ ਆ। ਤੇ ਦੇਖਦੇ ਆ ਕੀ ਰੇਟ ਜਾਂਦੀ ਆ। ਅੰਦਰ ਦੀ ਤੂੜੀ ਆ ਵਧੀਆ ਸਾਫ਼, ਵਧੀਆ ਕੁਆਲਿਟੀ ਆ। ਇਹਨੂੰ ਵੀ ਬਾਈ ਫੋਨ ਕਰਕੇ ਸੱਦਿਆ ਆਪਾਂ ਵੀ ਲੈ ਕੇ ਆ ਟਰਾਲੀ। ਇਧਰ ਕਰੀ ਜਾਂਦੇ ਚੈੱਕ ਤੇ ਦੇਖਦੇ ਆ ਕੀ ਰੇਟ ਜਾਂਦੀ ਆ।
ਬੋਲੋ ਬਾਈ।
ਲਓ ਜੀ, ਸ਼ੁਰੂ ਹੋ ਗਈ ਬੋਲੀ।
ਆ ਤਿੰਨ ਸੌ ਰੁਪਿਆ। ਹਾਂਜੀ,
ਸੋਹਣੇ ਵਾਂਗੂ ਫਸਦਾ ਚੱਕ ਬਾਈ।
ਤਿੰਨ ਸੌ ਪੰਜ, ਦਸ, ਪੰਦਰਾਂ, ਚਾਰ ਸੌ ਦਸ,
ਤਿੰਨ ਸੌ ਤੋਂ ਸ਼ੁਰੂ ਹੋਈ ਹੈ ਜੀ।
ਪੰਦਰਾਂ
ਪੰਦਰਾਂ, ਚਾਰ ਸੌ ਪੰਦਰਾਂ, ਤੀਹ,
ਸਾਢੇ ਚਾਰ ਸੌ ਕਰ।
ਸਾਢੇ ਚਾਰ ਸੌ, ਸਾਢੇ ਚਾਰ ਸੌ ਪੰਜਾਹ,
ਪਚਵੰਜਾ ਰੇਟ ਬਣੂਗਾ ਫੇਰ ਹੀ ਕੱਲ ਨੂੰ ਆਊਗੀ, ਜੇ ਆਪਾਂ ਇਹ ਖੜ ਕੇ ਫੇਰ ਕਿੱਥੇ ਆਉਣੀ ਹੈ।
ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਚਲੋ ਬਾਬੇ ਦੀ
ਲਓ ਜੀ, ਇੱਕ ਹੀ ਟਰਾਲੀ ਆਈ ਸੀ ਤੇ ਇਹ ਲੱਗੀ ਆ ਬਾਈ ਜੀ ਚਾਰ ਸੌ ਤੇ ਪਚਵੰਜਾ ਰੁਪਏ ਲੱਗ ਗਈ ਆ। ਤੇ ਇਹ ਵੀ ਬਾਈ ਫੋਨ ਕਰਕੇ ਬੁਲਾਈ ਆ, ਦੇਖ ਸਕਦੇ ਹੋ ਤੁਸੀਂ।
ਇੰਨੀ ਮਹਿੰਗੀ ਪੰਜ ਸੌ ਰੁਪਿਆ ਵੀ ਲੈਂਦੇ ਰਹੇ ਆ ਤੇ ਸਾਢੇ ਚਾਰ ਸੌ ਕਿੰਨਾ ਕੁ ਪਾ
ਚਾਰ ਸੌ ਤੇ ਪਚਵੰਜਾ ਰੁਪਏ ਲੱਗੀ ਆ। ਤੇ ਅੱਜ ਸੀਗਾ ਵੀ ਐਤਵਾਰ, ਐਤਵਾਰ ਕਰਕੇ ਹੋ ਸਕਦਾ ਤਾਂ ਨਾ ਆਈ ਹੋਵੇ। ਤੇ ਕੱਲ ਜਿਹੜੀ ਤੂੜੀ ਦੇ ਜਿਹੜੇ ਚਾਂਸ ਹੈਗੇ ਆਉਣ ਦੇ, ਕਿਉਂਕਿ ਦੋ ਤਿੰਨ ਬੰਦੇ ਹੁਣ ਪੁੱਛ ਕੇ ਗਏ ਆ ਤੇ ਕੱਲ ਨੂੰ ਸ਼ਾਇਦ ਤੂੜੀ ਆਊਗੀ ਰੇਟ। ਅੱਜ ਜਿਹੜਾ ਰੇਟ ਲੱਗਿਆ ਚਾਰ ਸੌ ਤੇ ਪਚਵੰਜਾ ਰੁਪਏ ਲੱਗ ਗਿਆ। ਤੇ ਬਾਕੀ ਦੇਖੋ ਕੱਲ ਕੀ ਬਣਦਾ ਜੀ।
ਮੇਰਾ ਭੇਜ ਦੀ
ਲਓ ਜੀ, ਦੁਬਾਰਾ ਫਿਰ ਇਹਨਾਂ ਨੇ ਗੇੜਾ ਲਾਓ ਇੱਕ, ਚੱਲ ਰਹੀ ਗੱਲਬਾਤ। ਇੱਕ ਗਾਹਕ ਹੋਰ ਆ ਗਿਆ। ਲੇਟ ਹੋ ਗਿਆ ਤੂੰ? ਹਾਂ, ਲੇਟ ਹੋ ਗਿਆ ਬਈ, ਵਹਿ ਗਈ ਇਹ ਤਾਂ। ਕੱਲ ਨੂੰ ਆਉਣਾ ਪੈਣਾ ਤੈਨੂੰ ਹੁਣ।
ਇਹੀ ਭਰਾਈਆਂ ਕਿ ਹੋਰ ਭਰੀ ਖੜੀ ਆ।
ਇਹੀ ਇਹੀ
ਲਾਉਣ ਵਾਲਾ ਬੰਦਾ ਕਿੱਥੋਂ ਲਿਆਵਾਂਗੇ? ਕੇਵਲ ਉਹਨੂੰ ਦੇ ਦੀ ਡਰੈਸ ਭਰਾ ਕੇ।
ਤੇ ਠੀਕ ਹੈ, ਠੀਕ ਹੈ। ਲਓ ਜੀ, ਇੱਕ ਗੇੜਾ ਬਾਈ ਇਹ ਹੋਰ ਲਾਊਗਾ, ਇਹੀ ਰੇਟ ਚਾਰ ਸੌ ਪਚਵੰਜਾ ਰੁਪਏ ਦਾ ਗੇੜਾ ਹੋਰ ਲਾਊਗਾ। ਤੇ ਬਾਕੀ ਕੱਲ ਨੂੰ ਜਿਹੜੀ ਤੂੜੀ ਆਉਂਦੇ ਹੈਗੇ ਚਾਂਸ ਵੱਧ, ਤੇ ਬਾਕੀ ਫਿਰ ਦੇਖਦੇ ਆ ਕੱਲ ਨੂੰ ਕੀ ਬਣਦਾ। ਅੱਜ ਹੈਗੀ ਛੇ ਦਸੰਬਰ ਦੋ ਹਜ਼ਾਰ ਪੱਚੀ, ਮੰਡੀ ਹੈਗੀ ਬਾਈ ਜੀ kotkapura, ਤੁਸੀਂ ਦੇਖ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ ਤੇ ਫਿਰ ਮਿਲਦੇ ਆ ਕੱਲ ਨੂੰ ਜੀ।